ਮੇਰੇ ਸਾਡੀ ਤੇ ਆਇਆ ਤੇ ਇੱਥੇ ਮੇਰੇ ਤਿੰਨ ਆਪਰੇਸ਼ਨ ਹੋ ਗਏ। ਇਨਫੈਕਸ਼ਨ ਵਾਸਤੇ ਪਾਇਆ ਸੀਮਟ। ਤੀਜੇ ਆਪਰੇਸ਼ਨ ਬਾਅਦ ਮੈਂ ਸਰ ਤੁਰ ਲਿਆ।
ਪੇਸ਼ੈਂਟ ਸਾਡੇ ਬਿਲਕੁਲ ਕੰਫਰਟੇਬਲ ਨੇ, ਇਹਨਾਂ ਨੂੰ ਪੇਨ ਨਹੀਂ ਹੈਗੀ ਤੇ ਚੱਲ ਫਿਰ ਪਾ ਰਹੇ ਹਨ।
ਮੈਨੂੰ ਉਮੀਦ ਮੁੱਕ ਗਈ ਸੀ ਕਿ ਮੈਂ ਨਹੀਂ ਹੁਣ ਆਪਣੇ ਪੈਰਾਂ ਤੇ ਨਹੀਂ ਤੁਰ ਸਕਦਾ, ਮੈਂ ਮਤਲਬ ਕਿ ਆਪਣੀ ਵੱਲੋਂ ਉਮੀਦ ਛੱਡਤੀ ਸੀ। ਪਰ ਜਦੋਂ ਮੈਂ ਇੱਥੇ ਆਇਆ, ਮੇਰੀ ਉਮੀਦ ਜਾਗੀ ਹੈ।
ਆਪਰੇਸ਼ਨ ਕਰਨ ਤੋਂ ਬਿਲਕੁਲ ਅਗਲੇ ਦਿਨ ਹੀ ਜੋ ਹੈ ਇਹਨਾਂ ਨੂੰ ਅਸੀਂ ਆਪਣੇ ਪੈਰਾਂ ਤੇ ਵਿਦ ਵਾਕਰ ਅਸੀਂ ਚਲਾ ਦਿੱਤਾ ਹੈ।
ਇੱਕ ਨੰਬਰ ਹਸਪੀਟਲ ਹੈ, ਜਿੱਥੇ ਆਣ ਕੇ ਲੋਕਾਂ ਦੀ ਆਸ ਮੁੱਕੀ ਹੋਵੇ ਨਾ, ਇੱਥੇ ਆਣ ਕੇ ਆਪਾਂ ਆਪਣੇ ਜੀਣ ਦੀ ਮਤਲਬ ਕਿ ਪਤਾ ਲੱਗ ਜਾਂਦਾ ਇਸ ਚੀਜ਼ 'ਚ ਇੱਥੇ ਹੱਲ ਹੈਗਾ ਹਸਪੀਟਲ 'ਚ। ਸਰ, ਮੈਂ ਨਿਸ਼ਾਨ ਸਿੰਘ ਹਾਂ, ਰਾਮਤੀਰਥ ਰੋਡ ਪਾਲ ਐਵਨਿਊ 'ਤੇ ਰਹਿਣ ਵਾਲਾ।
ਕੀ ਪ੍ਰੋਬਲਮ ਕੀ ਸੀ ਤੁਹਾਨੂੰ ਤੇ ਕਿੰਨੇ ਚਿਰ ਤੋਂ ਸੀ?
ਸਰ, ਮੇਰਾ ਆਪਰੇਸ਼ਨ ਹੋਇਆ ਕਿਤੇ ਹਸਪੀਟਲ, ਮੈਂ ਸੱਟ ਜਿਹੀ ਲੱਗ ਗਈ ਸੀ ਚੂਲੇ 'ਤੇ। ਸਰ, ਉਹ ਆਉਂਦਾ ਮੈਨੂੰ ਸਾਲ ਹੋ ਗਿਆ ਬੈੱਡ 'ਤੇ ਪਏ ਨੂੰ, ਇਨਫੈਕਸ਼ਨ ਜਾਣ ਨਹੀਂ ਰਹੀ ਸੀ। ਫਿਰ ਸਾਲ ਬਾਅਦ ਮੈਂ ਸਾਈਡ ਮੇਰੇ ਸਾਡੀ 'ਤੇ ਆਇਆ ਅਤੇ ਇੱਥੇ ਮੇਰੇ ਤਿੰਨ ਆਪਰੇਸ਼ਨ ਹੋ ਗਏ। ਦੋ ਆਪਰੇਸ਼ਨ ਹੋਏ ਪਾਈ ਵਿੱਚ ਉਹ ਕੀ ਕਹਿੰਦੇ ਸਰ ਉਹਨੂੰ ਆਪਾਂ?
ਇਨਫੈਕਸ਼ਨ ਵਾਸਤੇ।
ਇਨਫੈਕਸ਼ਨ ਵਾਸਤੇ ਪਾਇਆ ਸੀਮਟ। ਤੀਜੇ ਆਪਰੇਸ਼ਨ ਬਾਅਦ ਮੈਂ ਸਰ ਤੁਰਨ ਲੱਗਾ।
ਹੁਣ ਤੁਸੀਂ ਚੰਗੇ ਤਰ੍ਹਾਂ ਆਰਾਮ ਨਾਲ ਤੁਰ ਫਿਰ ਸਕਦੇ ਹੋ?
ਹਾਂਜੀ ਸਰ, ਹੁਣ ਮੈਂ ਆਰਾਮ ਨਾਲ ਤੁਰ ਫਿਰ ਸਕਦਾ।
ਤੇ ਕਿਸ ਤਰ੍ਹਾਂ ਲੱਗਦਾ ਸਾਲ ਬਾਅਦ ਦੁਬਾਰਾ ਤੁਰਨਾ, ਆਪਣੇ ਆਪ ਇੱਕ ਨਵੀਂ ਜ਼ਿੰਦਗੀ?
ਸਰ, ਮੈਂ ਤਾਂ ਬਹੁਤ ਧੰਨਵਾਦ ਕਰਦਾ ਸਰ ਦਾ, ਜਿਨ੍ਹਾਂ ਨੇ ਇੱਕ ਸਾਲ ਬਾਅਦ ਮੈਨੂੰ ਤੁਰਾਇਆ। ਮੈਂ ਆਪਣੇ ਪੈਰਾਂ 'ਤੇ ਤੁਰ ਸਕਦਾ। ਮੈਨੂੰ ਉਮੀਦ ਮੁੱਕ ਗਈ ਸੀ ਕਿ ਮੈਂ ਨਹੀਂ ਹੁਣ ਆਪਣੇ ਪੈਰਾਂ 'ਤੇ ਨਹੀਂ ਤੁਰ ਸਕਦਾ, ਮੈਂ ਮਤਲਬ ਕਿ ਆਪਣੇ ਵੱਲੋਂ ਉਮੀਦ ਛੱਡਤੀ ਸੀ। ਪਰ ਜਦੋਂ ਮੈਂ ਇੱਥੇ ਆਇਆ, ਮੇਰੀ ਉਮੀਦ ਜਾਗੀ ਹੈ। ਉਸ ਚੀਜ਼ ਤੋਂ ਮੈਂ ਬਹੁਤ ਖੁਸ਼ ਹਾਂ ਸਰ ਦੇ, ਧੰਨਵਾਦ ਕਰਦਾ ਸਰ ਦਾ।
ਹੁਣ ਨਵੀਂ ਜ਼ਿੰਦਗੀ ਤੁਸੀਂ ਕਿਸ ਤਰ੍ਹਾਂ ਜੀਣਾ ਚਾਹੋਗੇ?
ਸਰ, ਮੈਂ ਓਕੇ ਜੀਣਾ ਚਾਹੁੰਦਾ, ਵਧੀਆ ਜੀਣਾ ਚਾਹੁੰਦਾ ਆਪਣੀ ਜ਼ਿੰਦਗੀ। ਆਪਣੇ ਪੈਰਾਂ 'ਤੇ ਖਲੋ ਗਿਆ, ਇੰਨਾ ਬਹੁਤ ਧੰਨਵਾਦ ਕਰਦਾ ਸਰ ਦਾ ਮੈਂ।
ਤੇ ਡਾਕਟਰ ਸਾਹਿਬ ਤੇ ਬਾਕੀ ਹਸਪੀਟਲ ਬਾਰੇ ਕੀ ਕਹਿਣਾ ਚਾਹੋਗੇ?
ਸਰ, ਬਹੁਤ ਵਧੀਆ ਹੋਸਪਿਟਲ ਹੈ ਸਰ, ਇੱਕ ਨੰਬਰ ਹੋਸਪਿਟਲ ਹੈ, ਜਿੱਥੇ ਆਣ ਕੇ ਲੋਕਾਂ ਦੀ ਆਸ ਮੁੱਕੀ ਹੋਵੇ ਨਾ, ਇੱਥੇ ਆਣ ਕੇ ਆਪਾਂ ਆਪਣੇ ਜੀਣ ਦੀ ਮਤਲਬ ਕਿ ਪਤਾ ਲੱਗ ਜਾਂਦਾ ਇਸ ਚੀਜ਼ 'ਚ ਇੱਥੇ ਹੱਲ ਹੈਗਾ ਹੋਸਪਿਟਲ 'ਚ। ਮੈਂ
ਤੁਹਾਨੂੰ ਇੱਥੇ ਦੀ ਦੱਸ ਕਿਹਨੇ ਪਾਈ ਸੀ?
ਸਰ, ਇੱਥੇ ਮੈਂ ਦੱਸ ਮੇਰੇ ਸਰ ਭਾਜੀ ਨਹੀਂ ਇੱਥੇ ਦੇ ਹੀ, ਜੀਜਾ ਜੀ, ਉਹਨਾਂ ਨੇ ਦੱਸ ਪਾਈ ਹੈ।
ਸਟਾਫ ਦੀ ਗੱਲ ਕਰੀਏ ਤੇ ਸਟਾਫ ਕਿੱਦਾਂ ਦਾ?
ਸਟਾਫ ਸਰ ਬਹੁਤ ਵਧੀਆ, ਨਾਈਸ ਸਟਾਫ ਹੈ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਡਾਕਟਰ ਹਰੀਸ਼ ਖਿੱਚੀ ਹੈ ਅਤੇ ਮੈਂ MahajanMedicity, ਮਜੀਠਾ ਰੋਡ, ਅੰਮ੍ਰਿਤਸਰ, ਇੱਥੇ ਆਰਥੋਪੈਡਿਕ ਸਰਜਨ ਬਤੌਰ ਇੱਕ ਮੈਂ ਕੰਮ ਕਰ ਰਿਹਾ ਹਾਂ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਪੇਸ਼ੈਂਟ ਬਾਰੇ ਜਿਹਦਾ ਕਿ ਅਸੀਂ ਹਿਪ ਰਿਪਲੇਸਮੈਂਟ, ਮਤਲਬ ਚੂਲਾ ਬਦਲਿਆ ਹੈ। ਸਾਡੇ ਨਾਲ ਬੈਠੇ ਨੇ ਨਿਸ਼ਾਨ ਜੀ, ਇਹਨਾਂ ਦਾ ਅਸੀਂ ਆਪਰੇਸ਼ਨ ਕੀਤਾ ਹੈ। ਇਹਨਾਂ ਬਾਰੇ ਮੈਂ ਦੱਸਣਾ ਚਾਹੂੰਗਾ ਕਿ ਸ਼ੁਰੂ 'ਚ ਇਹਨਾਂ ਸਾਡੇ ਕੋਲ ਜਦੋਂ ਆਏ ਸੀਗੇ ਤਾਂ ਇਹਨਾਂ ਦੇ ਚੂਲੇ ਵਿੱਚ ਇਨਫੈਕਸ਼ਨ ਸੀ, ਸੱਜੇ ਚੂਲੇ ਵਿੱਚ ਇਨਫੈਕਸ਼ਨ ਸੀ। ਇਸ ਤੋਂ ਪਹਿਲਾਂ ਇਨਫੈਕਸ਼ਨ ਵਾਸਤੇ ਇਹਨਾਂ ਦਾ ਇੱਕ ਆਪਰੇਸ਼ਨ ਹੋ ਚੁੱਕਿਆ ਸੀਗਾ, ਜੋ ਕਿ ਕਿਸੇ ਹੋਰ ਹਸਪੀਟਲ ਵਿੱਚ ਹੋਇਆ ਸੀਗਾ, ਲੇਕਿਨ ਇਨਫੈਕਸ਼ਨ ਠੀਕ ਨਹੀਂ ਸੀ ਹੋ ਪਾਈ।
ਤਾਂ ਇੱਥੇ ਆ ਕੇ ਅਸੀਂ ਕੀ ਕੀਤਾ, ਇਹਦੇ ਵਿੱਚ ਚੂਲੇ 'ਚ ਆਪਰੇਸ਼ਨ ਕਰਕੇ ਉਹਦੀ ਸਫਾਈ ਕਰਕੇ ਐਂਟੀਬਾਇਓਟਿਕ ਵਾਲਾ ਸੀਮੈਂਟ ਜੋ ਹੈ, ਜਿਹਨੂੰ ਕਿ ਐਂਟੀਬਾਇਓਟਿਕ ਸੀਮੈਂਟ ਸਪੇਸਰ ਕਹਿੰਦੇ ਨੇ, ਉਹ ਅਸੀਂ ਵਿੱਚ ਪਾਇਆ ਅਤੇ ਉਹਦੀ ਅਸੀਂ 1.5 ਮਹੀਨੇ ਤੱਕ ਬਾਕੀ ਦਵਾਈਆਂ ਚਲਾਈਆਂ ਅਤੇ ਉਹਦਾ ਜ਼ਖਮ ਠੀਕ ਹੋਣ ਦਾ ਅਤੇ ਇਨਫੈਕਸ਼ਨ ਠੀਕ ਹੋਣ ਦਾ ਵੇਟ ਕੀਤਾ। 1.5 ਮਹੀਨਾ ਹੋਣ ਤੋਂ ਬਾਅਦ ਇਨਫੈਕਸ਼ਨ ਘੱਟ ਗਈ, ਲੇਕਿਨ ਉਹ ਪੂਰੀ ਤਰ੍ਹਾਂ ਖਤਮ ਨਹੀਂ ਹੋਈ, ਜਿਹਦੇ ਕਰਕੇ ਸਾਨੂੰ ਇੱਕ ਹੋਰ ਸਰਜਰੀ ਕਰਨੀ ਪਈ, ਜਿਹਦੇ ਵਿੱਚ ਦੁਬਾਰਾ ਸੀਮੈਂਟ ਸਪੇਸਰ ਜਿਹੜਾ ਉਹ ਅਸੀਂ ਫਿਟ ਕੀਤਾ। ਉਸ ਤੋਂ ਬਾਅਦ 1.5 ਪੌਣੇ 2 ਮਹੀਨੇ ਬਾਅਦ ਜਦੋਂ ਇਨਫੈਕਸ਼ਨ ਇਹਨਾਂ ਦੀ ਸੈਟਲ ਡਾਊਨ ਹੋਈ, ਇਨਫੈਕਸ਼ਨ ਠੀਕ ਹੋਈ, ਇਨਫੈਕਸ਼ਨ ਤੋਂ ਇਹ ਠੀਕ ਹੋਏ, ਉਸ ਤੋਂ ਬਾਅਦ ਇਹਨਾਂ ਦੀ ਇੱਕ ਡੈਫੀਨੇਟਿਵ ਸਰਜਰੀ, ਜੋ ਕਿ ਹੈ ਟੋਟਲ ਹਿਪ ਰਿਪਲੇਸਮੈਂਟ, ਇਹਨਾਂ ਦਾ ਚੂਲਾ ਜੋ ਹੈ ਮੇਨ ਇੰਪਲਾਂਟ, ਜੋ ਡੈਫੀਨੇਟਿਵ ਸਰਜਰੀ ਹੈ, ਉਹ ਅਸੀਂ ਕੀਤੀ ਹੈ। ਉਹ ਸਰਜਰੀ ਕਰਨ ਤੋਂ ਬਾਅਦ ਹੁਣ ਇਨਫੈਕਸ਼ਨ ਇਹਨਾਂ ਦੀ ਬਿਲਕੁਲ ਠੀਕ ਹੈ। ਐਂਟੀਬਾਇਓਟਿਕਸ ਜੋ ਹੈ ਉਹ ਚੱਲਦੇ ਰਹੇ, ਦਵਾਈਆਂ ਜੋ ਹੈ ਉਹ ਚੱਲਦੀਆਂ ਰਹੀਆਂ। ਅੱਜ ਸਾਡੇ ਜੋ ਪੇਸ਼ੈਂਟ ਨੇ ਨਿਸ਼ਾਨ ਜੀ, ਉਹ ਆਪਣੇ ਪੈਰਾਂ 'ਤੇ ਚੱਲ ਫਿਰ ਪਾ ਰਹੇ ਨੇ ਕਾਫੀ ਸਮੇਂ ਤੋਂ ਬਾਅਦ ਅਤੇ ਮੈਨੂੰ ਇਸ ਗੱਲ ਦੀ ਕਾਫੀ ਖੁਸ਼ੀ ਹੈ।
ਤੇ ਸਰ, ਆਪਰੇਸ਼ਨ ਤੋਂ ਕਿੰਨਾ ਚਿਰ ਬਾਅਦ ਇਹ ਆਪਣੇ ਪੈਰਾਂ ਤੇ ਖੜੇ ਹੋ ਗਏ?
ਆਪਰੇਸ਼ਨ ਕਰਨ ਤੋਂ ਬਿਲਕੁਲ ਅਗਲੇ ਦਿਨ ਹੀ ਜੋ ਹੈ ਇਹਨਾਂ ਨੂੰ ਅਸੀਂ ਆਪਣੇ ਪੈਰਾਂ 'ਤੇ ਵਿਦ ਵਾਕਰ ਅਸੀਂ ਚਲਾ ਦਿੱਤਾ ਹੈ ਅਤੇ ਇਹ ਹੁਣ ਚੱਲਣ ਫਿਰਨ ਵਿੱਚ ਖੁਦ ਹੀ ਸਕਸ਼ਮ ਹਨ।
ਹੁਣ ਇਹ ਪੂਰਾ ਕੰਫਰਟੇਬਲ ਵਾਕ ਕਰ ਰਹੇ ਹੈ ਇਸ ਵੇਲੇ?
ਹਾਂਜੀ, ਬਿਲਕੁਲ, ਪੇਸ਼ੈਂਟ ਸਾਡੇ ਬਿਲਕੁਲ ਕੰਫਰਟੇਬਲ ਨੇ, ਇਹਨਾਂ ਨੂੰ ਪੇਨ ਨਹੀਂ ਹੈਗੀ ਅਤੇ ਚੱਲ ਫਿਰ ਪਾ ਰਹੇ ਹਨ।
ਸਰ, ਆਪਰੇਸ਼ਨ ਤੋਂ ਪਹਿਲਾਂ ਕਿੰਨਾ ਚਿਰ ਤੱਕ ਇਹ ਇਸ ਬਿਮਾਰੀ ਤੋਂ ਸਫਰ ਕਰ ਰਹੇ ਸਨ?
ਇਹਨਾਂ ਦੇ ਜੋ ਚੂਲੇ ਵਿੱਚ ਇਨਫੈਕਸ਼ਨ ਸੀਗੀ, ਜੋ ਸਾਰਾ ਸਮਾਂ ਜੋ ਸਾਡੇ ਕੋਲ ਜ਼ੇਰੇ ਇਲਾਜ ਜਦੋਂ ਚੱਲੇ ਨੇ ਡੈਫੀਨੇਟਿਵ ਸਰਜਰੀ ਤੱਕ ਆਉਣ ਤੱਕ, ਅਤੇ ਉਸ ਤੋਂ ਪਹਿਲਾਂ ਅਗਰ ਸਾਰਾ ਸਮਾਂ ਅਸੀਂ ਕਾਊਂਟ ਕਰੀਏ ਤਾਂ ਲਗਭਗ 1 ਸਾਲ ਤੋਂ ਇਹ ਬੈੱਡ 'ਤੇ ਸੀਗੇ ਅਤੇ ਚੱਲ ਫਿਰ ਨਹੀਂ ਸੀ ਪਾ ਰਹੇ।
ਇੱਕ ਸਾਲ ਬਾਅਦ ਤੁਸੀਂ ਇਹਨਾਂ ਨੂੰ ਆਪਣੇ ਪੈਰਾਂ ਤੇ ਖੜਾ ਕਰ ਦਿੱਤਾ?
ਹਾਂ, ਪੇਸ਼ੈਂਟ ਠੀਕ ਹੋ ਗਏ ਅਤੇ ਅੱਜ ਇਹ ਆਪਣੇ ਪੈਰਾਂ 'ਤੇ ਚੱਲਣ ਫਿਰਨ ਵਿੱਚ ਸਕਸ਼ਮ ਹਨ।